ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਦੇ ਫੋਕਲ ਪੁਆਇੰਟ ਸ਼ਾਖਾ ਪਰਿਸਰ ਵਿੱਚ ਸਥਿਤ ਮੰਦਿਰ ਸ਼੍ਰੀ ਗੋਵਿੰਦ ਗੋਧਾਮ ਵਿੱਚ ਧਰਮ ਗ੍ਰੰਥਾਂ ਅਨੁਸਾਰ ਸ਼੍ਰੀ ਤੁਲਸੀ ਵਿਆਹ ਕਰਵਾਇਆ ਗਿਆ। ਆਚਾਰਿਆ ਹਰੀਸ਼ ਸ਼ਾਸਤਰੀ ਨੇ ਮੰਤਰਾਂ ਦੇ ਜਾਪ ਨਾਲ ਵਿਆਹ ਦੀ ਰਸਮ ਨਿਭਾਈ। ਤੁਲਸੀ ਮਾਂ ਦੀ ਵਿਦਾਈ ਸਮੇਂ ਢੋਲ ਦੇ ਨਾਲ ਭਜਨ ਗਾਉਂਦੇ ਹੋਏ ਪੂਰੀ ਗਊਸ਼ਾਲਾ ਪਰਿਸਰ ਦੀ ਪਰਿਕਰਮਾ ਕੀਤੀ ਗਈ। ਮੌਜੂਦ ਵੱਡੀ ਗਿਣਤੀ ਵਿੱਚ ਵਿਆਹੀਆਂ ਔਰਤਾਂ ਨੇ ਚੁਨਰੀ ਅਤੇ ਸੁਹਾਗ ਪਿਤਾਰੀ ਚੜ੍ਹਾ ਕੇ ਤੁਲਸੀ ਮਹਾਰਾਣੀ ਦੀ ਪੂਜਾ ਕੀਤੀ। ਆਰਤੀ ਤੋਂ ਬਾਅਦ ਇੱਕ ਦਾਵਤ ਦਾ ਵੀ ਆਯੋਜਨ ਕੀਤਾ ਗਿਆ। ਇਸ ਮੌਕੇ ਗਊਸ਼ਾਲਾ ਦੇ ਜਨਰਲ ਸਕੱਤਰ ਅਸ਼ੋਕ ਕਪੂਰ, ਉਪ ਪ੍ਰਧਾਨ ਨਵਲ ਗੁਪਤਾ, ਸਕੱਤਰ ਅਜੇ ਬਜੋਰੀਆ, ਕਮਲ ਸ਼ਰਮਾ, ਸੰਦੀਪ ਖੋਸਲਾ, ਸੁਰਿੰਦਰ ਬਾਂਸਲ, ਸਤੀਸ਼ ਅਗਰਵਾਲ, ਹੀਰਾ ਲਾਲ ਮਦਨ, ਭੁਪੇਂਦਰ ਖੋਸਲਾ, ਦਿਨੇਸ਼ ਅਰੋੜਾ ਅਤੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਹਿੱਸਾ ਲਿਆ।
आपने प्रसाद ग्रहण कर लेना है। बस उसके बाद प्रसाद लेकर के सभी लोग गौशाले की परिक्रमा करेंगे। और मैं ढोलक वालों से कहता
ਗਊ ਮਾਤਾ ਕੀ ਜੈ, ਜੈ ਸ਼੍ਰੀ ਰਾਮ। ਅੱਜ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਦੀ ਸ਼ਾਖਾ ਸ਼੍ਰੀ ਗੋਬਿੰਦ ਗੋਧਾਮ ਮੰਦਿਰ ਫੋਕਲ ਪੁਆਇੰਟ ਦੇ ਵਿੱਚ ਤੁਲਸੀ ਵਿਆਹ ਦਾ ਸਮਾਗਮ ਬੜੀ ਧੂਮਧਾਮ ਨਾਲ ਹਰ ਸਾਲਾਂ ਦੀ ਤਰ੍ਹਾਂ ਮਨਾਇਆ ਗਿਆ। ਹਰ ਸਾਲ ਤੁਲਸੀ ਵਿਆਹ ਅਸੀਂ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ ਔਰ ਤੁਲਸੀ ਜੀ ਦਾ ਵਿਆਹ ਸ਼ਾਲੀਗ੍ਰਾਮ ਜੀ ਨਾਲ ਬੜੀ ਧੂਮਧਾਮ ਨਾਲ ਕੀਤਾ ਜਾਂਦਾ। ਸਾਰੇ ਫੋਕਲ ਪੁਆਇੰਟ ਦੇ ਇੰਡਸਟਰੀਲਿਸਟ ਔਰ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਦੇ ਮੈਂਬਰਸ, ਉਹਨਾਂ ਦੇ ਟਰਸਟੀ ਔਰ ਸ਼੍ਰੀ ਗੋਬਿੰਦ ਗੋਧਾਮ ਮੰਦਿਰ ਦੇ ਸਾਰੇ ਹੀ ਮੈਂਬਰਸ ਇਹਦੇ ਸ਼ਿਰਕਤ ਕਰਦੇ ਆ ਔਰ ਬੜੀ ਧੂਮਧਾਮ ਨਾਲ ਅਸੀਂ ਤੁਲਸੀ ਵਿਵਾਹ ਮਨਾਉਂਦੇ ਹਾਂ। ਮੈਂ ਆਪਣੇ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਅੱਜ ਇੱਕ ਪਵਿੱਤਰ ਦਿਨ ਗੁਰਪੁਰਬ ਵੀ ਹੈ ਗੁਰੂ ਨਾਨਕ ਦੇਵ ਜੀ ਦਾ, ਉਹਨਾਂ ਦਾ ਪ੍ਰਕਾਸ਼ ਪੁਰਬ ਦੀ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈ ਸ਼੍ਰੀ ਰਾਮ, ਜੈ।
ਅੱਜ ਮੰਦਿਰ ਦੇ ਵਿੱਚ ਬੜੀ ਧੂਮਧਾਮ ਨਾਲ ਤੁਲਸੀ ਵਿਵਾਹ ਮਨਾਇਆ ਗਿਆ। ਬਹੁਤ ਲੋਕ ਆਏ, ਬੜੀ ਧੂਮਧਾਮ ਨਾਲ ਵਿਆਹ ਕਰਾਇਆ ਗਿਆ ਤੇ ਅਸੀਂ ਸਾਰੇ ਸ਼ਹਿਰ ਨੂੰ ਤੁਲਸੀ ਵਿਵਾਹ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ।